ਉਹ ਮੋਰਚਾ ਉੱਥੇ ਲੱਗਿਆ ਸੀ, ਸੌ ਬਾਰਾਂ ਮੰਗਾਂ ਲੈ ਕੇ ਬੈਠੇ, ਤੇ ਤੁਹਾਡੀ ਪਾਰਟੀ ਆਮ ਆਦਮੀ ਪਾਰਟੀ ਨਹੀਂ, ਅਸੀਂ ਜਥੇਬੰਦੀ ਚ ਹਾਂ, ਪਾਰਟੀ ਇਸ ਵੇਲੇ ਤੁਹਾਡੀ ਤੁਹਾਡੀ ਪਾਰਟੀ ਉਹਨਾਂ ਬਾਰਾਂ ਉਹਨਾਂ ਉਹਨਾਂ ਬਾਰਾਂ ਮੰਗਾਂ ਉਹਨਾਂ ਬਾਰਾਂ ਮੰਗਾਂ ਦਾ ਸਮਰਥਨ ਕਰਦੀ ਏ ਜਾਂ ਨਹੀਂ ਕਰਦੀ ਸੀ, ਇਹ ਦੱਸੋ।
ਆਪਣੀ ਕਹੋ ਤੁਹਾਡੀ ਕੀ ਤੁਸੀਂ ਅੱਛਾ, ਸਾਡੀ ਅਸੀਂ ਕਿਹੜੀ ਰਜਿਸਟਰੀ ਕਰਾਈ? ਬਾਹਰ ਮੰਗਿਆ ਮੈਨੂੰ ਪਤਾ ਹੀ ਨਹੀਂ।
ਮੰਗਾਂ ਇਹੋ ਜਿਹੀ ਵਿਕਦਾ ਐਮਐਸ
ਬਾਕੀ ਤਾਂ ਜਿਹੜੀਆਂ ਜਿਹੜੀਆਂ ਲੋਕਾਂ ਨੂੰ ਪਤਾ ਉਹ ਸਾਰੇ ਹੀ ਪਤਾ, ਪਰ ਤੁਹਾਡੀਆਂ ਪਤਾ ਨਹੀਂ ਕਿਹੜੀਆਂ।
ਐਮ ਉਹੀ ਹੈ ਜੀ, ਐਮਐਸਪੀ ਦਾ ਗਾਰੰਟੀ, ਐਮਐਸਪੀ ਦਾ
ਇਹ ਬੰਦ ਕਰ
ਕੋਈ ਨਹੀਂ, ਕੋਈ ਨਹੀਂ,
ਨਹੀਂ, ਕੋਈ ਨਹੀਂ ਕੋਈ ਨਹੀਂ, ਚਲੋ ਬਣਾਉਣ ਬਣਾਉਣ
ਕਿ ਹਰ ਗੱਲ ਚੰਗੀ ਨਹੀਂ ਲੱਗਦੀ।
ਕੋਈ ਨਹੀਂ, ਉਹ ਕਿਹੜੇ ਕੋਈ ਜ਼ਿਆਦਾ ਕੋਈ ਚੀਜ਼ ਆ।
ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ, ਨਰੇਗਾ ਦੇ ਵਿੱਚ ਮਜ਼ਦੂਰਾਂ ਨੂੰ ਸੱਤ ਸੌ ਰੁਪਇਆ ਦਿਹਾੜੀ ਤੇ ਦੋ ਸੌ ਦੇਣ ਦਾ ਉਹਨਾਂ ਨੂੰ ਕੰਮ ਦੇਣਾ, ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦੇ ਮਜ਼ਦੂਰਾਂ ਸਿਰ ਚੜਿਆ ਸਰਕਾਰਾਂ ਦੀਆਂ ਗਲਤ ਪਾਲਿਸੀਆਂ ਕਰਕੇ, ਉਹਦੇ ਤੇ ਲੀਕ ਮਾਰਨੀ।
ਕੈਪਟਨ ਸਾਹਿਬ ਨੇ ਕਿਹਾ ਸੀ ਨਾ ਨਾ ਭਰਿਓ, ਉਹ ਆਮ ਆਦਮੀ ਪਾਰਟੀ ਨੇ ਤਾਂ ਕਿਹਾ ਨਹੀਂ ਸੀ।
ਨਹੀਂ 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 ਨਹੀਂ, ਅਸੀਂ ਤੁਹਾਡੇ ਨਾਲ ਗੱਲ ਨਹੀਂ, ਅਸੀਂ ਤਾਂ ਇਹ ਗੱਲ ਕਰ ਰਹੇ ਹਾਂ ਕਿ ਤੁਸੀਂ ਉਹਨਾਂ ਮੰਗਾਂ ਦੀ ਸਹਿਮਤੀ ਦਿੰਦੇ ਜੇ ਕਿ ਨਹੀਂ ਦਿੰਦੇ, ਕਰਦੇ ਜੇ ਕਿ ਨਹੀਂ ਕਰਦੇ। ਪਹਿਲਾਂ ਤੁਸੀਂ ਕਰਦੇ ਸਾਰੇ, ਮੈਂ ਆਹ ਪੁੱਛਦਾ ਤੁਹਾਨੂੰ ਕਿ ਉਹ ਇਹ ਜਿਹੜੀਆਂ ਮੈਂ ਦੱਸੀਆਂ ਨੇ ਦੋ ਤਿੰਨ ਮੰਗਾਂ, ਇਹਨਾਂ ਨਾਲ ਸਹਿਮਤੀ ਹੈਗੀ ਆਪਣੀ ਪਾਰਟੀ ਦੀ?
ਸਾਰੀਆਂ ਦੱਸ ਦਿਓ, ਸਾਰੀਆਂ ਸਾਰੀਆਂ ਦੱਸ ਦਿਓ।
ਹਾਂਜੀ, ਸਾਰੀਆਂ ਨਾਲ ਬਾਰਾਂ ਮੰਗਾਂ ਦਾ ਚਾਰਟ ਸੀ।
ਨਹੀਂ ਇਹ ਤਾਂ ਲਿਖਤੀ ਹੈ ਤਾਂ ਮੈਂ ਪੜ੍ਹ ਲੈਣਾ ਦੇ ਹੈ ਨਹੀਂ।
ਨਹੀਂ, ਉਹ ਉਹ ਤਾਂ ਮੰਗ ਪੱਤਰ ਦਿੱਤਾ ਹੋਇਆ, ਤੁਹਾਨੂੰ ਵੀ ਦੇ ਕੇ ਆਇਆ, ਤੁਸੀਂ ਉਹ ਵੀ ਨਹੀਂ ਪੜ੍ਹਿਆ ਹੋਣਾ ਮੇਰੇ ਖਿਆਲ, ਜਿਹੜਾ ਇਕੱਤੀ ਤਰੀਕ ਨੂੰ ਤੁਹਾਨੂੰ।
ਨਹੀਂ, ਉਹ ਤੁਹਾਡਾ ਪਹੁੰਚ ਗਿਆ, ਉਹ ਡੀਓ ਲਾ ਕੇ ਪਹੁੰਚ ਗਿਆ।
ਹਾਂਜੀ, ਇਹ ਲਾ ਕੇ ਪਹੁੰਚ ਗਿਆ, ਚਲੋ ਚੰਗੀ ਗੱਲ ਹੈ। ਉਹ ਜਿਹੜੀਆਂ ਮੰਗਾਂ ਸੀ ਉਹਨਾਂ ਨਾਲ ਤੁਸੀਂ ਸਹਿਮਤ ਸੀ ਨਾ।
ਹੂੰ
ਫਿਰ ਅਸੀਂ ਸੈਂਟਰ ਗਵਰਨਮੈਂਟ ਦੇ ਖਿਲਾਫ ਬੈਠੇ ਸੀ ਉੱਥੇ, ਪੰਜਾਬ ਸਰਕਾਰ ਸਾਡੇ ਨਾਲ ਸੀ। ਇਹਨੂੰ ਕਿਹੜੀ ਇਹੋ ਜਿਹੀ ਆਫਤ ਆਣ ਪਈ ਵੀ ਇਹਨੇ ਸਾਡਾ ਉੱਥੇ ਧਰਨਾ ਖੇੜਿਆ, ਜਦੋਂ ਸਾਡਾ ਰੌਲਾ ਸੈਂਟਰ ਨਾਲ, ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ ਉਦੋਂ ਤੱਕ। ਤੁਸੀਂ ਸਾਡਾ ਧਰਨਾ ਉੱਥੋਂ ਕਿਉਂ ਖੇੜਿਆ? ਸਾਨੂੰ ਆਹ ਜਵਾਬ ਦਿਓ,
ਅਸੀਂ ਨਹੀਂ ਖੇੜਿਆ,
ਕਿੰਨੀ ਖੇੜਿਆ?
ਨਹੀਂ ਖੇੜਿਆ, ਪੰਜਾਬ ਸਰਕਾਰ ਨੇ ਨਹੀਂ ਖੇੜਿਆ,
ਨਹੀਂ, ਤੁਸੀਂ ਦੱਸ ਦਿਓ ਵੀ ਉੱਥੇ ਕਿਹੜੀ ਹੋ ਰਹੀ, ਕਿਹੜੀ ਕਿਹੜੀ ਫੋਰਸ ਆਈ ਸੀ ਬੜਾ ਪੰਜਾਬ ਪੁਲਿਸ ਤੋਂ?
ਅਸੀਂ ਨਹੀਂ ਖੇੜਿਆ, ਅਸੀਂ ਨਹੀਂ ਖੇੜਿਆ। ਨਹੀਂ ਨਹੀਂ, ਇੱਥੇ ਤਾਂ ਬੜੇ ਇਲਜ਼ਾਮ ਇੱਕ ਐਮਐਲਏ ਸਾਹਿਬ ਦੇ ਨਾਲ ਲਾ ਰਹੇ ਨੇ ਜੀ, ਉਹ ਟਰਾਲੀਆਂ ਲੈ ਗਿਆ। ਟਰਾਲੀਆਂ ਆਪਦੇ ਹੀ ਕੋਈ ਲੈ ਗਏ ਹੋਣੇ ਤਾਂ ਐਮਐਲਏ ਥੋੜਾ ਟਰਾਲੀਆਂ ਲਿਆਂਦਾ ਹੁੰਦਾ।
ਨਹੀਂ, ਐਮਐਲਏ ਨਹੀਂ ਗਿਆ, ਐਮਐਲਏ ਦੇ ਬੰਦੇ ਲੈ ਕੇ ਗਏ, ਐਮਐਲਏ ਦੇ ਬੰਦੇ ਲੈ ਕੇ ਗਏ ਨੇ, ਉਹ ਵੈਰੀਫਾਈ ਵੀ ਹੋ ਚੁੱਕਾ ਹੈ, ਇੱਕ ਬੰਦੇ ਤੇ ਪੁਲਿਸ ਵਾਲੇ ਤੇ ਪਰਚਾ ਵੀ ਹੋ ਚੁੱਕਾ ਹੈ।
ਹੁਣ ਮੰਨ ਲਓ ਇੱਥੇ ਆਪਾਂ ਖੜੇ ਆ, ਤੁਹਾਡੀ ਕੋਈ ਚੀਜ਼ ਹੈ ਤਾਂ ਉਹ ਮੈਂ ਲੈ ਜਾਊਂਗਾ।
ਇਹ ਇਸ ਗੱਲ ਤੋਂ ਨਾ ਮੁਨਕਰ ਹੋਵੋ, ਜਿਹੜੇ ਬੰਦੇ ਲਗਾਏ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਜਿਹਨੇ ਕੀਤਾ ਉਹਦਾ ਨਹੀਂ ਨਹੀਂ, ਜਿੰਨਾ ਜੇ ਪੁਲਿਸ ਵਾਲਾ ਲੈ ਗਿਆ ਤੇ ਪੁਲਿਸ ਵਾਲੇ ਤੇ ਕਾਰਵਾਈ ਹੋਊਗੀ, ਉਹ ਸਾਰੀ ਪੁਲਿਸ ਤੇ ਕਰਨੀ।
ਇੱਕ ਤੇ ਹੋਈ, ਸਿਰਫ ਇੱਕ ਨਹੀਂ, ਸਾਰੇ ਤੇ ਨਹੀਂ, ਜਿਹੜੇ ਲੈ ਕੇ ਗਏ ਨੇ, ਜਿਹੜੇ ਆਹ ਵੇਖੋ ਸਾਡੇ ਕੋਲ ਉਹ ਜਿਹੜਾ ਸਾਡਾ
ਜਿਹੜੀ ਇਹ ਕੰਮ ਇਨਵੈਸਟੀਗੇਸ਼ਨ ਏਜੰਸੀ ਦਾ, ਉਹਨਾਂ ਕੋਲੋਂ ਕਰਵਾ ਲਾਂਗੇ। ਜੇ ਹੋਰ ਵੀ ਵਿੱਚ ਕੰਮ 'ਚ ਸ਼ਾਮਲ ਹੋ ਤਾਂ ਵੀ ਆ ਜਾਣਗੇ।
ਵੇਖੋ ਟਰੈਕਟਰ ਟਰਾਲੀਆਂ ਦੇ ਨਕਦੀ ਲੁੱਟਣ ਵਾਲੇ ਸਰਗਣੇ ਐਮਐਲਏ ਦੇ ਖਿਲਾਫ
ਜਿਹੜੇ ਤਾਂ ਇੱਕ ਤੇ ਹੋ ਗਿਆ, ਜਿਹੜੇ ਹੋਰ ਵੀ ਕਰਨ ਵਾਲੇ ਵਿੱਚ ਆ ਜਾਣਗੇ।
ਨਹੀਂ ਬਿਲਕੁਲ ਆਉਣਗੇ। ਅਸੀਂ ਕਹਿੰਦੇ ਵੀ ਉਹਨਾਂ ਤੇ ਅਜੇ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਹਰ ਕੰਮ ਦੇ ਵਿੱਚ ਪ੍ਰੋਸੈਸ ਹੁੰਦਾ, ਕਣਕ ਬੀਜਦੇ ਆ ਵੱਢੀ ਹੁੰਦੀ ਹੈ, ਫਿਰ ਉਹਨੂੰ ਕੱਢਦੇ ਵੱਢਦੇ ਫਿਰ ਮੰਡੀ 'ਚ ਜਾਂਦੀਆਂ ਨੇ। ਕੋਈ ਵੀ ਕੰਮ ਹੈ ਇੱਕੋ ਦਮ ਨਹੀਂ ਹੁੰਦਾ। ਜੇ ਉਹ ਪੜਤਾਲ ਹੋਵੇਗੀ, ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ।
ਸਰਾਈ ਸਾਹਿਬ, ਤੁਸੀਂ ਵੀ ਰਹੇ ਜੇ ਪੰਜਾਬ ਪੁਲਿਸ 'ਚ, ਜਦੋਂ ਵੀ ਕੋਈ ਬੰਦਾ ਬਿਆਨ ਦਿੰਦਾ ਆਣ ਕੇ ਉਹਦੀ ਐਫ ਆਈ ਆਰ ਲੌਜ ਕਰਨੀ ਬਣਦੀ ਕਿ ਨਹੀਂ ਬਣਦੀ?
ਇਹ ਇਹ ਅਮੈਂਡਮੈਂਟ ਹੋ ਗਈ, ਐਫ I R ਲਾਗੂ ਕਰਨੀ ਨਹੀਂ। ਪਹਿਲਾਂ ਹੁਣ ਪੁਲਿਸ ਕਰ, ਪਹਿਲਾਂ ਪੁਲਿਸ ਇੱਥੇ ਐਸਐਚਓ ਹੈਗਾ ਕਿਉਂ ਵੀ
ਨਾ ਜੀ, ਨਾ ਨਾ ਨਾ, ਸੁਪਰੀਮ ਕੋਰਟ ਦਾ ਸੁਪਰੀਮ ਕੋਰਟ ਦਾ ਫੈਸਲਾ ਹੈ ਜੀ, ਸੁਪਰੀਮ ਕੋਰਟ ਦਾ ਫੈਸਲਾ ਹੈ ਜੀ।
ਕੋਈ ਨਹੀਂ ਜੀ, ਆ ਜਾਣ ਮੇਰੇ ਕੋਲ, ਸਮਝਾ ਦਿਆਂ। ਹੁਣ ਤੁਸੀਂ ਜਿਹੜਾ ਕੰਮ ਕਰਨਾ ਆਪਾਂ
ਜਿਹੜੀ ਅਮੈਂਡਮੈਂਟ ਹੋਈ ਹੈ,
ਨਹੀਂ,
ਬਿਲਕੁਲ ਇਹਨਾਂ ਨੂੰ ਪਤਾ ਜੀ, ਇਹ ਸਾਰੇ ਹਾਲਾਤ ਵਾਕਫ ਨੇ,
ਸੁਪਰੀਮ
ਹਾਂ ਪਹਿਲਾਂ
ਇਹ
ਕੋਰਟ ਦਾ ਫੈਸਲਾ ਹੈ
ਹੁੰਦੀ
ਕਿਹੜੇ ਨਹੀਂ ਵਾਕਫ, ਇਹ ਪੜ੍ਹੇ ਲਿਖੇ ਆਪ ਟੀਚਰ ਰਹੇ ਨੇ।
ਜੀ, ਪਹਿਲਾਂ ਐਫ I R lodge ਕਰੋ, ਉਸ ਤੋਂ ਬਾਅਦ ਕਦੋਂ ਹੋਈ ਜੀ, ਕਦੋਂ ਹੋਈ ਦੱਸ ਦਿਓ ਜੀ।
ਨਹੀਂ, ਹੁਣ ਅਮੈਂਡਮੈਂਟ ਹੋਈ ਹੈ। ਤੁਸੀਂ ਆਪ ਹੀ ਦੱਸ ਦਿਓ ਜਿਹੜੀ ਨਵੀਂ
ਕਰੋ।
ਨਵਾਂ ਲਾ ਪੜੋ ਜੀ, ਨਵਾਂ ਲਾ ਪੜੋ।
ਹਾਂਜੀ,
ਚੌਵੀ ਘੰਟੇ ਜਿਹੜਾ ਸਾਨੂੰ ਉਹ ਵੈਰੀਫਾਈ ਕਰਨ ਦੇ ਦਿੱਤੇ,
ਪਹਿਲਾਂ ਵੈਰੀਫਾਈ ਕਰਦੇ ਫਿਰ
ਚਲੋ ਚੌਵੀ ਘੰਟੇ, ਚੌਵੀ ਘੰਟੇ ਵੈਰੀਫਾਈ ਹੈ ਨਾ, ਚੌਵੀ ਘੰਟੇ ਵੈਰੀਫਾਈ ਕਰ ਲਓ।
ਵੈਰੀਫਾਈ ਕਰਨ ਦਿੱਤੇ ਜਾਣਗੇ।
ਕਿੰਨਾ ਕਿੰਨੇ ਦਿਨ ਹੋ ਗਏ ਨੇ, ਅਜੇ ਤੱਕ ਵੈਰੀਫਾਈ ਨਹੀਂ ਹੋਇਆ।
ਕੋਈ ਕਮੀ ਹੋਣੀ ਹੈ, ਕੋਈ ਅਫਸਰਾਂ 'ਚ ਕਮੀ ਹੋਣੀ ਹੈ।
ਨਹੀਂ ਨਹੀਂ ਜੀ, ਸਰਕਾਰ 'ਚ ਕਮੀ ਹੈ।
ਹੁਣ ਤਫਤੀਸ਼ ਨਾ ਤਾਂ ਮੈਂ ਕਰਨੀ ਹੈ, ਨਾ ਮੁੱਖ ਮੰਤਰੀ ਸਾਹਿਬ ਨੇ ਕਰਨੀ, ਕੋਈ
ਸਲਾਰੀ ਸਾਹਿਬ, ਇਸ ਗੱਲ ਨੂੰ ਮੰਨੋ ਕਿ ਸਰਕਾਰ 'ਚ ਕਮੀ ਹੈ, ਭਗਵੰਤ ਮਾਨ 'ਚ ਕਮੀ ਹੈ।
ਨਹੀਂ।
ਉਹਨੇ ਉਹਨੇ ਜਾਣ ਬੁੱਝ ਕੇ ਨਹੀਂ ਬਣਾਉਣ ਵਾਲੀ ਕਿਹੜੀ ਗੱਲ ਹੈ?
ਬਿਲਕੁਲ, ਇਹ ਤਾਂ ਇਹ ਤਾਂ ਧੱਕੇ ਨਾਲ ਬਣਾਉਣ ਵਾਲੀ ਗੱਲ ਹੈ ਵੀ ਕਮੀ ਹੋਣੀ ਐ ਨਹੀਂ ਨਾ।
ਤੁਸੀਂ ਤੁਸੀਂ ਵੇਖੋ, ਜੇ ਚੌਵੀ ਘੰਟੇ 'ਚ ਨਹੀਂ ਕਿੰਨੇ
ਚਲੋ ਹੁਣ ਤੁਸੀਂ ਸਾਨੂੰ ਐ ਕਰੋ ਵੀ ਜੇ ਬੱਚਿਆਂ ਦਾ ਕਰਕੇ ਉਹ ਤੋਂ ਬਾਅਦ ਖੁੱਲਾ ਸਮਾਂ ਲਾਉਣੇ ਆ, ਇੱਥੇ ਹੀ ਲਾਵਾਂਗੇ।
ਨਹੀਂ, ਬੱਚਿਆਂ ਤੋਂ ਬੱਚਿਆਂ ਤੋਂ ਕਰੋ। ਆਹੀ ਤਾਂ ਦਸ ਮਿੰਟ ਲੈਣੇ ਤੁਹਾਡੇ ਵੱਧ ਤੋਂ ਵੱਧ, ਇਸ ਤੋਂ ਬਾਅਦ ਦਸ ਮਿੰਟ ਸੋ ਦੱਸ ਤਾਂ ਦਿਓ ਵੀ ਉਹ ਕਦੋਂ ਲੈ ਰਹੇ ਜੇ, ਉਹ ਜਿਹੜਾ ਜਿਹੜੇ ਜਿਹੜੇ ਬੰਦੇ ਉੱਥੋਂ ਟਰਾਲੀਆਂ ਲੈ ਗਏ ਨੇ, ਉਹਨਾਂ ਦੇ ਕਾਰਵਾਈ ਕਦੋਂ ਕਰ ਰਹੇ, ਇਹ ਦੱਸ।
ਉਹ ਕਰ ਬਸ ਹੋ ਗਏ ਦਸ ਦਸ ਤਾਂ ਹੋ ਗਏ। ਆਜੋ ਨਾਲ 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 ਹੀ ਆ ਜਾਓ, ਕਿਹੜੇ ਉਹਨਾਂ ਤੇ ਜਿਹੜਿਆਂ ਤੇ ਹੋਊਗੀ, ਜਿਹੜੇ ਰਹਿੰਦੇ ਹੋ ਜਾਏਗੀ, ਜਿਨ੍ਹਾਂ ਤੇ ਹੋਊਗੀ ਠੀਕ ਹੈ, ਜਿਹੜੇ ਰਹਿੰਦੇ ਉਹਨਾਂ ਤੇ ਵੀ ਹੋ ਜਾਏਗੀ।
ਹਾਂਜੀ,